ਉਹ ਕਹਿੰਦੇ ਵੀ ਜੇ ਤਾਂ ਇਹਦੇ ਚੋਂ ਆਵਾਜ਼ ਨਿਕਲੀ ਤਾਂ ਤਾਂ ਤੇਰਾ ਕੰਮ ਹੋ ਜਾਊਗਾ ਸੂਤ, ਠੀਕ ਆ ਜਾਊਗਾ, ਨਹੀਂ ਤਾਂ ਨਹੀਂ ਆਣਾ।
ਜੀ। ਹਾਂ।
ਹੁਣ ਉਹ ਕਹਿੰਦੇ ਲੈ ਆਵਾਜ਼ ਤਾਂ ਨਿਕਲਦੀ ਹੈ। ਕਹਿੰਦਾ ਨਾ ਨਾ ਐ ਨਹੀਂ, ਐ ਪੂਰੀ ਆਵਾਜ਼ ਨਿਕਲੂਗੀ, ਜਿੰਨੀ ਆਵਾਜ਼ ਵੱਧ ਨਿਕਲੂਗੀ ਓਨੇ ਤੇਰੇ ਭਾਗ ਖੁੱਲ ਜਾਣਗੇ।
ਹੂੰ। ਹੂੰ। ਠੀਕ।
ਉਹ ਕਹਿੰਦਾ ਜੀ ਮੈਂ ਕਿਵੇਂ ਨਿਕਲੂਗੀ, ਲੈ ਤੂੰ ਤੂੰ ਕਰਕੇ ਦੇਖ, ਲੈ ਮਨਪ੍ਰੀਤ ਤੁਸੀਂ ਕਰਕੇ ਦੇਖੋ। ਤਾਂ ਉਹ ਬਾਬੇ ਨੇ ਇਸ ਗੱਲ ਨੂੰ ਫੜ ਲੈਣਾ ਵੀ ਨਹੀਂ ਵੀ ਗੱਲ ਬਣਦੀ ਨਹੀਂ ਹੈ, ਹੈਨਾ, ਕੋਈ ਨਹੀਂ ਅਸੀਂ ਕਿਰਪਾ ਕਰ ਦਾਂਗੇ ਤੇਰੇ ਤੇ, ਮਨਪ੍ਰੀਤ ਤੂੰ ਫਿਕਰ ਨਾ ਕਰ, ਹੈਂ ਰੱਖ ਇੱਥੇ ਜੋ ਕੁਝ ਰੱਖਣਾ।
ਨਹੀਂ, ਆਵਾਜ਼ ਆਵਾਜ਼ ਨਹੀਂ ਆ ਰਹੀ।
ਇਹ ਇਹੀ ਆਵਾਜ਼ ਜੇ ਹੁਣ ਤੇਰੇ ਤੇ ਨਿਕਲੂਗੀ ਤਾਂ ਇਹ ਸਮਝ ਲਈ ਬਸ ਕਿਰਪਾ ਹੋ ਗਈ, ਹੋਣੀ ਸ਼ੁਰੂ ਹੋ ਗਈ ਨਾ ਕਿਰਪਾ।
ਹੁਣ ਆਵਾਜ਼ ਆ ਰਹੀ ਹੈ ਜੀ।
ਹੁਣ ਹੁਣ ਹੋਰ ਆਊਗੀ, ਹਾਲੇ ਤਾਂ ਕਿਰਪਾ ਸ਼ੁਰੂ ਹੋਈ ਹੈ, ਲੱਖ ਰੁਪਏ ਹੋਰ ਧਰ।
ਜਿਵੇਂ ਕੋਈ ਬਹੁਤ ਤੇਜ਼ ਹੈ ਗੱਡੀ ਲੰਘ ਰਹੀ ਹੋਵੇ ਕੋਲ ਦੀ, ਏਦਾਂ ਆਵਾਜ਼।
ਹਾਂ, ਤੋ ਇਹ ਜਿਹੜੀ ਆਵਾਜ਼ ਹੈ ਨਾ
ਆਵਾਜ਼ ਤੇਜ਼ ਹੁੰਦੀ ਜਾ ਰਹੀ ਹੈ।
ਉਨੀ ਉਹ ਤੇਜ਼ ਹੁੰਦੀ ਜਾਊਗੀ। ਹੁਣ ਜਿਵੇਂ ਮਰਜ਼ੀ ਇਸ ਨੂੰ ਆਪਾਂ ਉਹਨੂੰ ਭਰਮਾ ਲਈਏ ਬੰਦਿਆਂ ਨੂੰ, ਤਾਂ ਇਹ ਜਿਹੜਾ ਭਰਮਾਣ ਵਾਲਾ ਕੰਮ ਹੈ,
ਹੂੰ। ਹੂੰ। ਤੇਜ਼ ਆਵਾਜ਼ ਹੋ ਗਈ ਜੀ।
ਆ ਹਾਂ ਵੀ ਹੁਣ ਆਵਾਜ਼ ਨਿਕਲ ਰਹੀ ਹੈ, ਹੁਣ ਤੇਰੇ ਤੇ ਕਿਰਪਾ ਆ ਗਈ।
ਜੀ, ਇਹ ਕਿਵੇਂ ਆ ਰਹੀ ਹੈ ਆਵਾਜ਼? ਇਹ ਆਵਾਜ਼ ਨੂੰ?
ਇਹ ਆਵਾਜ਼ ਦਾ ਨਿਕਲਣਾ ਨਾ ਜੀ ਜਿਹੜਾ, ਇਹ ਇਹਦੇ ਵਿੱਚ ਹਵਾ ਹੈ, ਇਸ ਦੇ ਵਿੱਚ ਹਵਾ ਹੈ, ਤੇ ਜਦੋਂ ਅਸੀਂ ਇਸ ਨੂੰ ਟਣਕਾ ਦਿੰਦੇ ਹਾਂ ਤਾਂ ਸਾਰੇ ਦੇ ਸਾਰੇ ਹਵਾ ਦੇ ਜਿਹੜੇ ਅਣੂ ਹੈ ਉਹ ਵੀ ਹਿੱਲਣ ਲੱਗ ਪੈਂਦੇ ਨਾਲ।
ਜੀ। ਹੂੰ।
ਤੁਸੀਂ ਇਹ ਜੇ ਧਿਆਨ ਦੇ ਨਾਲ ਸੁਣੋ ਨਾ ਇਹਨੂੰ,
ਜੀ। ਬਿਲਕੁਲ।
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵਾਈਬ੍ਰੇਟ ਕਰਦੀਆਂ, ਇਸ ਨੂੰ ਅੰਗਰੇਜ਼ ਆਪਾਂ ਸਾਇੰਸ ਦੀ ਭਾਸ਼ਾ 'ਚ ਕਹਿੰਦੇ ਵੀ ਕੰਪਨ ਪੈਦਾ ਕਰਦੀਆਂ, ਪੰਜਾਬੀ 'ਚ ਕੰਪਨ ਕਹਿ ਦਿੰਦੇ ਆ, ਇਹਦੇ 'ਚ ਅੰਗਰੇਜ਼ੀ 'ਚ ਵਾਈਬ੍ਰੇਟ ਕਹਿ ਦਿੰਦੇ ਆ। ਹੁਣ ਉਹ ਜਦੋਂ ਵਾਈਬ੍ਰੇਟ ਕਰਦੇ ਆ ਤੇ ਉਹਨੂੰ ਅਸੀਂ ਲਗਾਤਾਰ ਵਾਈਬ੍ਰੇਟ ਕਰਾਈ ਜਾਈਏ ਕਰਾਈ ਜਾਈਏ ਤਾਂ ਆਵਾਜ਼ ਉੱਚੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜੇ ਨਾ ਕਰਾਈਏ ਤਾਂ ਆਵਾਜ਼ ਮੱਧਮ ਹੋ ਜਾਂਦੀ ਹੈ। ਤੋ ਇਸ ਤਰੀਕੇ ਦੇ ਨਾਲ ਜਿਹੜੇ ਲੋਕ ਹੈ ਨਾ, ਉਹ ਕਿਸੇ ਵੀ ਪਾਸੇ ਕਿਸੇ ਚੀਜ਼ ਨੂੰ ਫਿੱਟ ਕਰ ਲੈਂਦੇ ਆ ਤੇ ਉਹ ਉਹਨਾਂ ਨੂੰ ਐਂ ਲੱਗਦਾ ਵੀ ਆਹ ਹੋ ਗਿਆ।
ਹੂੰ।
ਹੁਣ ਦੇਖੋ ਤੁਸੀਂ ਵੀ ਤੁਸੀਂ ਐ ਹੱਥ 'ਚੋਂ ਐ ਸੀਟੀ ਮਾਰ ਕੇ ਦਿਖਾਓ, ਕਿੱਥੇ ਸੀਟੀ ਵੱਜਦੀ ਹੈ ਸਾਡੇ ਕੋਲ?
ਇੱਕ ਇਹ ਜੀ ਜੀ। ਨਹੀਂ ਨਹੀਂ,
ਹੁਣ ਹੁਣ ਆਹ ਦੇਖਿਓ ਤੁਸੀਂ ਸੀਟੀ ਵੱਜਦੀ, ਦੇਖੋ ਉਹੀ ਫੂਕ ਉਹੀ ਹੈ, ਪਰ ਜੇ ਇਹ ਕੱਲੀਆਂ ਉਂਗਲੀਆਂ 'ਚ ਜਾਂਦੀ ਹੈ
ਉਹੀ ਹੈ ਜੀ।
ਕੋਈ ਕੰਮ ਨਹੀਂ ਕਰਦੀ, ਪਰ ਜੇ ਮੈਂ ਇਸੇ ਫੂਕ ਨੂੰ ਇਸ ਸੰਖ 'ਚ ਪਾ ਦਿੰਨਾ, ਆਹ ਦੇਖੋ ਇਹ ਸੰਖ ਬਣਿਆ, ਬਹੁਤ ਛੋਟਾ ਜਿਹਾ ਸੰਖ ਹੈ, ਇਹ ਉਂਗਲੀ 'ਚ ਫਿੱਟ ਕਰਕੇ ਇਸ ਤਰੀਕੇ ਦੇ ਨਾਲ ਪਾ ਕੇ ਇਸ ਨੂੰ ਇਸ ਤਰ੍ਹਾਂ ਰੱਖ ਕੇ ਉਹੀ ਫੂਕ ਹੈ।
ਹੂੰ। ਬਹੁਤ ਛੋਟਾ ਜਿਹਾ ਉਂਗਲ 'ਚ ਹੀ ਹੈ। ਹੂੰ।
ਫਿਰ ਇਸ ਨੂੰ ਸੀਟੀ ਵਾਂਗੂ ਉਹ ਉਹ ਜਿਹੀ ਆਵਾਜ਼ ਕੱਢ ਲਓ, ਉਹ ਤੁਹਾਡੇ ਤੇ ਨਿਰਭਰ ਕਰਦਾ ਹੈ।
ਉਹ ਪੁੱਛਾਂ ਦੇ ਨਾਲ ਬਾਬੇ ਕੋਲੇ ਹੁੰਦਾ ਹੈ।
ਤਾਂ ਮਤਲਬ ਵਿਗਿਆਨ ਇਸ ਚੀਜ਼ ਦਾ ਖੁਲਾਸਾ ਕਰਦਾ ਹੈ ਵੀ ਭਾਈ ਇਹ ਸਾਰੀ ਹਰ ਇੱਕ ਚੀਜ਼ ਦੇ ਪਿੱਛੇ ਇੱਕ ਸਾਇੰਸ ਹੈ, ਇਸ ਲਈ ਤੁਸੀਂ ਘਬਰਾਓ ਨਾ ਤੇ ਸਾਇੰਸ ਨੂੰ ਪੜ੍ਹੋ ਤੇ ਉਹਦਾ ਜ਼ਿਕਰ ਕਰੋ।